ਮਿੱਤਰੋ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਵੀ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਹੜ੍ਹ ਪੀੜਤਾਂ ਲਈ ਬਹੁਤ ਲੋਕੀ ਜਾ ਰਹੇ ਆ ਤੇ ਹੜ੍ਹ ਆਏ ਕਰਕੇ ਬਹੁਤ ਲੋਕਾਂ ਦਾ ਨੁਕਸਾਨ ਵੀ ਹੋਇਆ ਵਾ। ਤੇ ਐਤਕੀ ਆਪਣਾ ਵੀ ਧਰਤੀ ਪੱਟ ਵਾਲਿਆਂ ਦਾ ਆਪਦਾ ਖੁਦ ਦਾ ਟਰੈਕਟਰ ਚੱਲਾ। ਅੱਗੇ ਉਵੇਂ ਆਪਾਂ ਸੇਵਾ ਕਰਦੇ ਆ, ਯਾਰਾਂ ਬੇਲੀਆਂ ਦੇ ਟਰੈਕਟਰ ਲੈ ਕੇ ਜਾਈਦੇ ਆ, ਆਪਦੇ ਹੀ ਆ ਟਰੈਕਟਰ, ਉਹ ਵੀ ਬਗਾਨੇ ਨਹੀਂ ਗੇ। ਤੇ ਐਤਕੀ ਹੁਣ ਆਪਾਂ ਐਤਕੀ ਆਪ ਆਪਣਾ ਆਪਦਾ ਖੁਦ ਦਾ ਲੈ ਕੇ ਚੱਲੇ ਆ ਕਿਰਾਏ ਦੇ ਸੇਵਾ ਲਈ। ਉੱਥੇ ਜ਼ਮੀਨਾਂ ਜਿਹੜੀਆਂ ਉਹ ਪੱਧਰ ਕਰਨੀਆਂ ਵਾ ਤੇ ਕਿਰਾਏ ਦੀ ਸੇਵਾ ਲਈ ਲੈ ਕੇ ਚੱਲੇ ਆ ਤੇ ਮਿਲਦੇ ਅਗਲੇ ਕਲਿੱਪਾਂ 'ਚ।
ਕਹਿੰਦੇ ਆਪਾਂ ਕੱਢ ਲਿਆ ਧਰਤੀ ਪੱਟ ਵਾਲਿਆਂ ਦਾ। ਇੱਕ ਨਵੀਂ ਚੀਜ਼ ਦਿਖਾਵਾਂ ਤੁਹਾਨੂੰ, ਇੱਕ ਨਵੀਂ ਚੀਜ਼ ਲਵਾਈ ਆਪਾਂ। ਇਹ ਆਹ ਚੈੱਕ ਕਰੋ, ਘੈਂਟ ਲੱਗਦੀ ਨਾ। ਆਹ ਬੁੱਝ ਗਈ ਚੀਜ਼ ਐਡੀ ਛੇਤੀ ਇੱਥੇ। ਯਾਰ ਨਿਆਉਣ ਦਾ ਆਹੀ ਨੁਕਸਾਨ ਆ, ਬਾਹਲੀ ਛੇਤੀ ਬੁੱਝ ਜਾਂਦੀ, ਪਤਾ ਨਹੀਂ ਕਾਹਤੋਂ। ਐ ਲਸ਼ਕਾਇਆ ਪਿਆ ਸੀ ਮੇਰਾ। ਮਿਲਦੇ ਆ, ਬਾਕੀ ਟਰੈਕਟਰ ਵੀ ਇਕੱਠੇ ਹੁੰਦੇ ਪਏ ਆ। ਹਨੇਰਾ ਵਾ ਵਾ ਵਾ। ਉਹ ਅਜੇ ਵਾਲਾ ਖੜਾ,
ਸਾਰੇ ਟਰੈਕਟਰ ਪਹੁੰਚ ਗਏ ਆ, ਸਾਰੇ ਤਾਂ ਨਹੀਂ ਹਲੇ ਆਉਂਦੇ ਪਏ ਆ। ਤਿੰਨ, ਇੱਕ ਉਹ ਅਜੇ ਵਾਲਾ ਪਹੁੰਚ ਗਿਆ, ਮਣੀ ਵਾਲਾ ਪਹੁੰਚ ਗਿਆ, ਸੁੱਖੇ ਪ੍ਰਧਾਨ ਵਾਲਾ ਉਹ ਆਪਣਾ ਖੜਾ, ਬਾਕੀ ਵੀ ਆਉਂਦੇ ਪਏ ਆ।
ਲਓ ਵੀ ਮਿੱਤਰੋ, ਕਹਿੰਦੇ ਤਿਆਰੀ ਖਿੱਚਤੀ ਆਪਣੇ ਵਾਲਾ ਧਰਤੀ ਪੱਟ ਮੂਹਰੇ ਅਜੇ ਵਾਲਾ, ਉਦੋਂ ਫੋੜ ਅੱਜ ਜਾਂਦਾ ਸੰਦੀਪ ਵਾਲਾ ਵੀ ਆਉਂਦਾ ਤੇ ਇੱਕ ਦੇਵ ਵਾਲਾ। ਪੰਜ ਟਰੈਕਟਰ ਆਪਣੇ ਪਿੰਡੋਂ ਆ, ਗਾਂਹ ਬਾਕੀਆਂ ਨੂੰ ਮਿਲਦੇ ਜਾ ਕੇ।
ਕਹਿੰਦੇ ਸਾਰੇ ਟਰੈਕਟਰ ਇਕੱਠੇ ਹੋ ਗਏ ਆ। ਆਪਣਾ ਖੜਾ, ਉਹ ਸੰਦੀਪ ਵਾਲੇ ਦੇ ਫੋਰਡ ਦੇ ਤੇਲ ਪਵਾਈ ਜਾਂਦੇ ਆ ਤੇ ਬਾਕੀ ਆਉਂਦੇ ਪਏ ਮਗਰ। ਆ ਯਾਰ ਇੰਡੀਕੇਟਰ ਟੁੱਟ ਗਿਆ, ਜਿੱਦਣ ਧੋਣ ਗਿਆ ਸੀ ਉਦਣ ਦੀ ਗੱਲ ਆ। ਉਹ ਪ੍ਰੈਸ਼ਰ ਜੇ ਨਾਲ ਪਹਿਲਾਂ ਹੀ ਟੁੱਟਾ ਹੋਇਆ ਸੀ, ਉਹ ਪ੍ਰੈਸ਼ਰ ਨਾਲ ਉੱਡ ਗਿਆ। ਆਹ ਤਾਂ ਨਵਾਂ ਪਾਤਾ ਸੀ ਲਿਆ।
ਲਓ ਵੀ ਮਿੱਤਰੋ, ਕਹਿੰਦੇ ਪਹੁੰਚੇ ਹੋਏ ਆ, ਮਣੀ ਹੁਣੀ ਹੁੰਦੇ ਪਏ ਆ, ਪਹੁੰਚਣ ਵਾਲੇ ਆ, ਧੱਕ ਪਾਈ ਜਾਂਦੇ। ਵਾਹਿਗੁਰੂ ਬਾਬਾ ਕਰ ਮਿਹਰ, ਵਾਹਿਗੁਰੂ ਵਾਹਿਗੁਰੂ।
ਫਿਰ ਉਹ ਕਹਿੰਦੇ ਸੁਲਤਾਨਪੁਰ ਸਾਹਿਬ ਪਹੁੰਚ ਗਏ ਆ ਤੇ ਆਹ ਤੇ ਬਾ ਪਹੁੰਚਣ ਵਾਲੇ ਆ, ਮਿਲਦੇ ਤੁਹਾਨੂੰ ਛੇਤੀ। ਗਏ ਆ, ਮੱਥਾ ਟੇਕ ਕੇ ਫੇਰ ਅੱਗੇ ਚੱਲੇ ਪਾਉਂਦੇ ਆ। ਤੇ ਵੇਖੋ ਕਿੱਡੇ ਸੋਹਣੇ ਲੱਗਦੇ ਸਾਰੇ ਖੜੇ। ਮੱਥਾ ਟੇਕ ਲਈਏ, ਵਾਹਿਗੁਰੂ ਬਾਬਾ ਭਲੇ ਹੀ।
ਉਹ ਵੀ ਮਿੱਤਰੋ, ਕਹਿੰਦੇ ਸੁਲਤਾਨਪੁਰ ਸਾਹਿਬ ਤੋਂ ਤੁਰ ਪਏ ਆ ਤੇ ਹੁਣ ਆਪਾਂ ਉੱਥੇ ਪਹੁੰਚ ਕੇ ਮਿਲਦੇ ਤੁਹਾਨੂੰ। ਉਹ ਨਹੀਂ ਕਹਿਣੀ ਸੀ ਉਹ ਮਗਰ ਆਉਂਦੇ ਆ ਤੇ ਆਪਾਂ ਤੁਰੇ ਜਾਂਦੇ ਆ। ਵਾਹਿਗੁਰੂ ਬਾਬਾ ਕਰ ਭਲੀ, ਮਿਲਦੇ ਉੱਥੇ ਪਹੁੰਚ ਕੇ।
ਪਹੁੰਚ ਗਏ ਸੀ ਇੱਕ ਵਾਰੀ ਤੇ ਚਾਹ ਪਾਣੀ ਪੀ ਲਈਏ। ਉੱਥੇ ਸਾਰੇ ਇਕੱਠੇ ਹੋ ਕੇ ਚੱਲਦੇ ਆ ਤੇ ਮਿਲਦੇ ਆ।
ਮਿੱਤਰੋ ਚਾਲੇ ਪਾਉਂਦੇ ਆ, ਗਾਂਹ ਹੋਰ ਵੀ ਟਰੈਕਟਰ ਤੁਰੇ ਜਾਂਦੇ ਆ, ਮਗਰ ਵੀ ਆਉਂਦੇ। ਹਾਂ ਹਾਂ ਹਾਂ, ਕੀ ਗੱਲ ਆ? ਆਹ ਵੇਖੋ ਪਾਣੀ ਹਲੇ ਵੀ ਨਹੀਂ ਸੁੱਕਿਆ ਕਈਆਂ ਨੂੰ।
ਆਹ ਵੀ ਮਿੱਤਰੋ, ਕਹਿੰਦੇ ਪਾਣੀ ਪੂਣੀ ਵੀ ਆ ਗਿਆ। ਉਹ ਵੇਖਿਆ ਕਿਵੇਂ ਮੇਲਦੇ ਜਾਂਦੇ ਗਾ। ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਾ ਦਿਆਂਗੇ ਚੀਕਾਂ। ਉਹ ਮਗਰ ਉਹ ਉਹ ਵੀ ਮਿੱਤਰੋ ਕਿਉਂ ਚੱਲਦੇ ਨਾ ਉੱਧਰ ਵੇਖ, ਐ ਬੈਠੇ ਆ। ਉਹ ਵੇ ਮਗਰ ਚੱਲਦੇ, ਐ ਚੱਲਦੇ ਇਹ। ਉਹ ਵੇ ਹਾਂ ਹਾਂ ਮਿੱਤਰੋ, ਵੀਡੀਓ ਵੀਡੀਓ ਘੱਟ ਹੀ ਬਣੂਗਾ ਕਿ ਮੈਂ ਆਪ ਚਲਾ ਰਿਹਾ ਖੁਦ। ਤੇ ਮਿਲਦੇ ਆ ਅਗਲੀਆਂ ਵੀਡੀਓ। ਚੈੱਕ ਕਰੋ, ਖੜੇ ਆ ਨਾ ਸਾਰੇ।
ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰਸ਼ਾਦਾ ਛਕ ਲਿਆ ਸਿੰਘਾਂ ਨੇ
ਹਾਂਜੀ, ਤੇ ਹੁਣ ਹੁਣ ਟਰੈਕਟਰ ਤੇ ਬਹਿਣਾ।
ਤੇ ਹੁਣ ਬੈਠਣਗੇ ਟਰੈਕਟਰਾਂ ਤੇ ਹਨਾ।
ਹੁਣ ਕਿੰਨੇ ਵਜੇ ਆ ਟਾਈਮ ਵੇਖੀ?
ਹੁਣ ਗਿਆਰਾਂ ਵੱਜ ਚੱਲੇ ਆ,
ਇੱਕ ਵਾਲੀ ਚਾਹ ਤੋਂ ਪਹਿਲਾਂ ਨਹੀਂ ਉਤਰਨਾ।
ਗਿਆਰਾਂ ਵੱਜ ਗਏ ਆ,
ਹਾਂ ਹਾਂ ਹਾਂ
ਸਾਢੇ ਬਾਰਾਂ ਹੀ ਵੱਜ ਚੱਲੇ ਆ, ਬਾਰਾਂ ਚਾਲੀ ਹੋ ਗਏ ਆ ਜੀ। ਹੁਣ ਮੋਰਚਾ ਫਤਿਹ ਕਰਨਾ ਆ ਸਿੰਘਾਂ ਨੇ।
ਹੂੰ
ਲੱਗੇ ਜਹਾਜ਼ਾਂ ਤੇ ਚੜ੍ਹਨਾ, ਜਹਾਜ਼ ਸਾਰੇ ਖੜੇ ਆ।
ਹੂੰ
ਘੰਟੇ ਦੋ ਤਿੰਨ ਘੰਟੇ ਲਾ ਤੇ ਠੋਕ ਕੇ ਮੁੰਡਿਆਂ ਨੇ ਤੇ ਪੋ
ਉਹ ਲਾਈਨਾਂ ਵੀ ਠੋਕ ਕੇ ਲਾਤੀਆਂ।
ਪੋ ਪੋਕ
ਮਿੱਤਰੋ, ਦਲ ਦਲ ਇੰਨੀ ਗਾਣਾ ਵੀ ਤੁਸੀਂ ਪੁੱਛੋ ਹੀ, ਘੱਟੋ ਘੱਟ ਬਾਹਲਾ ਨਹੀਂ ਤਾਂ ਉਹ ਵੇਖੋ ਤਿੰਨ ਚਾਰ ਟਰੈਕਟਰ ਖੁੱਬ ਗਏ। ਉਹ ਲੱਗਾ ਹੀ ਨਹੀਂ। ਕਿੰਨੇ ਖੁੱਬ ਗਏ? ਇੱਕ, ਦੋ, ਤਿੰਨ। ਦਲ ਦਲ ਹੀ ਬਾਹਲੀ ਮਿੱਟੀ ਬੜੀ ਹੋਰ ਹੀ ਹਿਸਾਬ ਦੀ ਹੈ, ਸਮਝ ਨਹੀਂ ਆਉਂਦੀ। ਮੈਸੀ ਲਾਉਂਦਾ ਜ਼ੋਰ ਪੂਰਾ, ਕਿਉਂ ਪੈਂਦੀ ਆ ਧੱਕ। ਮਿੱਤਰੋ, ਸ਼ਾਮ ਦੇ ਪੰਜ ਵੱਜ ਚੱਲੇ ਆ, ਉਹ ਘਬਾਇਆ ਪਿਆ ਖੁੱਬ ਦੇ ਬਾਹਲੇ ਯਾਰ, ਗੱਬ ਕਰਕੇ ਨਾ ਗੱਬ ਜੀ ਬਾਹਲੀ ਆ। ਬਾਕੀ ਉੱਧਰ ਚੱਲੀ ਜਾਂਦੇ ਆ। ਬਾਹਰ ਨਿਬੜਨ ਵਾਲੇ ਉਹ ਕਿੱਥੋਂ ਲੱਗੇ ਵੀ ਕਿੱਥੇ ਕਿੰਨਾ ਕੁ ਰਹਿ ਗਿਆ। ਇੱਧਰੋਂ ਹੈਗਾ ਹੋਰ ਵੀ ਬਹੁਤ ਪਿਆ ਆਇਆ ਤਾਂ, ਪਰ ਅੱਜ ਦੇ ਟਾਈਮ ਦਿਨ ਤੋਂ ਹੀ ਬਹੁਤ ਨਿਬੇੜ ਲਿਆ ਜੇ ਜਿਸ ਹਿਸਾਬ ਨਾਲ ਖਿੱਚ ਕੇ ਆਏ ਆ। ਆਹ ਨਹੀਂ ਮੈਨੂੰ ਸਮਝ ਆਈ ਯਾਰ, ਲੈਣ ਕੀ ਗਿਆ ਸੀ ਉਧਰ? ਸੇਵਾ ਕਰਨੀ ਆ ਜਾਂ ਸੇਵਾ ਲਈ ਆਉਣਾ, ਆਲੀ ਕਲਾਂ ਆ ਸਕਦਾ ਸੁਲਤਾਨਪੁਰ ਲੋਧੀ ਕੋਲੇ।
ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ।
ਇੱਥੇ ਲੋੜ ਆ ਟਰੈਕਟਰਾਂ ਦੀ, ਡੀਜ਼ਲ ਦੀ, ਤੂੜੀ ਪੱਠੇ ਦੀ, ਸਭ ਕਿਸੇ ਦੀ ਚੀਜ਼ ਦੀ ਲੋੜ।
ਲਓ ਵੀ ਮਿੱਤਰੋ, ਕਹਿੰਦੇ ਕਰਤਾ ਉਹੀ ਕੰਮ, ਆਖਰੀ ਟਰੈਕਟਰ ਫੋਰਡ ਸੀ ਬਚਿਆ ਜਿਹੜਾ ਨਹੀਂ ਖੁੱਬਾ, ਸਾਰੇ ਖੁੱਬ ਗਿਆ, ਆਪਣਾ ਵੀ ਖੁੱਬ ਗਿਆ, ਉਹ ਵੀ ਖੁੱਬ ਗਿਆ, ਉਹ ਵੀ ਖੁੱਬ ਗਿਆ, ਸਾਰੇ ਖੁੱਬੇ, ਕੱਲਾ ਫੋਰਡ ਰਹਿ ਗਿਆ ਸੀ, ਫੋਰਡ ਵੀ ਖੁੱਬ ਗਿਆ। ਚੱਕੋ ਕਰ ਲੋ ਘਿਓ ਨੂੰ ਬੰਦ। ਬਾਕੀ ਓਕੇ ਰਿਪੋਰਟਾਂ ਆਉਂਦੇ ਭੱਟੀ ਹੋਣੇ ਕਿੱਥੇ ਆ? ਬਾਕੀ ਜਮਾ ਓਕੇ ਆ, ਲਿਬੜੇ ਪਏ ਆ, ਟਰੈਕਟਰ ਦੀ ਵੀ ਹਾਲਤ ਲਿਬੜੀ ਆ, ਇਹ ਤਾਂ ਕੋਈ ਨਹੀਂ ਧੋਤਾ ਜਾਊਗਾ।
ਮਿੱਤਰੋ ਲਾ ਦੋ ਜਕਾਰਾ, ਕਹਿੰਦੇ ਹੁਣ ਪਿੰਡ ਨੂੰ ਵਾਪਸੀ ਆ, ਨਿਬੜ ਗਿਆ ਹੋਵੇ ਕਹਿੰਦੇ A to Z ਸਾਰਾ ਆਲੇ ਦੁਆਲੇ ਕਲੀਅਰ ਕਰਤਾ, ਐਨ ਪੱਕਾ ਕਰਤਾ। ਮਿਲਦੇ ਹੁਣ ਪਿੰਡ। ਲਵ you ਆ ਸਾਰਿਆਂ ਨੂੰ, ਚੰਗਾ ਵੀ। ਵੀ ਮਿੱਤਰੋ ਤੁਰੇ ਜਾਂਦੇ ਆ ਪਿੰਡ ਨੂੰ ਵਾਪਸ, ਤਿਆਰੀ ਖਿੱਚਦੀ ਆ ਤੇ ਹਲੇ ਅਸੀਂ ਪਹੁੰਚੇ ਆ, ਹਲੇ ਮਲਸੀਆਂ ਪਹੁੰਚਣਾ। ਸੁਲਤਾਨਪੁਰ ਸਾਹਿਬ ਤੋਂ ਤੁਰ ਪਏ ਸੀ, ਸੁਲਤਾਨਪੁਰ ਸਾਹਿਬ ਤੋਂ ਤੁਰੇ ਨੂੰ ਪੰਦਰਾਂ ਮਿੰਟ ਹੋ ਗਏ ਆ। ਹੁਣ ਕਿੱਥੇ ਆ ਇਸ ਟਾਈਮ ਮੈਨੂੰ ਕੋਈ ਲੋਕੇਸ਼ਨ ਨਹੀਂ ਪਤਾ। ਤੇ ਹੁਣ ਮਿਲਦੇ ਆ ਅਗਲੇ ਵਲੌਗ 'ਚ, ਕਿਉਂਕਿ ਫੋਨ ਦੀ ਬੈਟਰੀ ਬਹੁਤ ਡਾਊਨ ਆ। ਤੇ ਲਵ you ਆ ਸਾਰਿਆਂ ਨੂੰ, ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਆ ਅਗਲੇ ਵਲੌਗ 'ਚ। ਲਵ you ਆ ਸਾਰਿਆਂ ਨੂੰ।